ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਤਾਜ਼ਾ ਹੈਡਲਾਈਨਸ ਤੇ। ਦੋ Punjabi ਵਿਦਿਆਰਥੀਆਂ ਨੂੰ ਕੈਨੇਡਾ ਤੋਂ ਕੀਤਾ ਜਾਵੇਗਾ Deport, ਹਿੱਟ ਐਂਡ ਰਨ ਦੇ ਮਾਮਲੇ 'ਚ ਪਾਏ ਗਏ ਨੇ ਦੋਸ਼ੀ। ਕੈਨੇਡਾ ਦੇ ਡਾਕ ਮੁਲਾਜ਼ਮਾਂ ਦੀ ਹੜਤਾਲ ਫਿਲਹਾਲ ਟਲੀ, ਅੱਜ ਵੀ ਕੋਈ ਢੁਕਵਾਂ ਹੱਲ ਨਾ ਨਿਕਲਣ ਦੀ ਸੂਰਤ ਦੇ ਵਿੱਚ ਕੰਮਕਾਜ ਹੋ ਸਕਦਾ ਹੈ ਠੱਪ। ਸਸਕੇਚੁਆਨ ਦੇ ਵਿੱਚ ਕੁਝ ਬਿਨੈਕਾਰਾਂ ਦੇ ਵੱਲੋਂ ਪ੍ਰੋਵਿੰਸ ਤੋਂ ਵਰਕ ਪਰਮਿਟ ਵਧਾਉਣ ਦੀ ਗੁਹਾਰ, ਲੈਜਿਸਲੇਚਰ ਪਹੁੰਚ ਕੇ ਐਮਐਲਏਜ਼ ਨੂੰ ਕਰਾਇਆ ਜਾਣੂ। ਦਸ ਸਾਲਾਂ 'ਚ ਪਹਿਲੀ ਵਾਰ ਘਟੀ ਫੈਡਰਲ ਪਬਲਿਕ ਸਰਵਿਸ ਸਟਾਫ ਦੀ ਗਿਣਤੀ, ਪਿਛਲੇ ਸਾਲ ਕਰੀਬ ਦਸ ਹਜ਼ਾਰ ਨੌਕਰੀਆਂ ਗਈਆਂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਦੋ Punjabi ਵਿਦਿਆਰਥੀਆਂ ਨੂੰ ਕੈਨੇਡਾ ਤੋਂ Deport ਕੀਤਾ ਜਾਵੇਗਾ। ਹਿੱਟ ਐਂਡ ਰਨ ਦੇ ਮਾਮਲੇ ਦੇ ਵਿੱਚ ਇਹ ਦੋਵੇਂ Punjabi ਨੌਜਵਾਨ ਦੋਸ਼ੀ ਪਾਏ ਗਏ ਨੇ। ਇੱਕ ਵਿਅਕਤੀ ਨੂੰ ਕਾਰ ਦੇ ਨਾਲ ਟੱਕਰ ਮਾਰ ਦਿੱਤੀ ਗਈ ਸੀ ਤੇ ਟੱਕਰ ਮਾਰਨ ਤੋਂ ਬਾਅਦ ਤਕਰੀਬਨ ਡੇਢ ਕਿਲੋਮੀਟਰ ਤੱਕ ਉਸ ਨੂੰ ਘਸੀਟਿਆ ਵੀ ਗਿਆ ਸੀ ਅਤੇ ਫਿਰ ਉਸ ਤੋਂ ਬਾਅਦ ਉਸ ਜ਼ਖਮੀ ਵਿਅਕਤੀ ਨੂੰ ਸੜਕ ਤੇ ਹੀ ਸੁੱਟ ਕੇ ਇਹ ਨੌਜਵਾਨ ਉੱਥੋਂ ਭੱਜ ਗਏ ਸੀ। ਇਹ Punjabi ਵਿਦਿਆਰਥੀ ਸਟੱਡੀ ਵੀਜ਼ੇ ਦੇ ਉੱਤੇ ਕੈਨੇਡਾ ਗਏ ਸੀ। ਘਟਨਾ ਬੀਤੇ ਸਾਲ ਦੀ ਦੱਸੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਪੀੜਤ ਦੀ ਪਤਨੀ ਦਾ ਇਹ ਵੀ ਕਹਿਣਾ ਸੀ ਕਿ ਉਸਦੇ ਪਤੀ ਨੂੰ ਕੂੜਿਆਂ ਵਾਂਗ ਸੜਕ ਤੇ ਸੁੱਟ ਕੇ ਇਹ ਲੋਕ ਚਲੇ ਗਏ ਸੀ। ਸਜ਼ਾ ਪੂਰੀ ਹੋਣ ਤੋਂ ਬਾਅਦ ਇਹਨਾਂ ਨੂੰ Deport ਕੀਤਾ ਜਾਵੇਗਾ ਤੇ ਪ੍ਰਕਿਰਿਆ ਸ਼ੁਰੂ ਹੋਵੇਗੀ। ਕੈਨੇਡਾ ਦੇ ਸ਼ਹਿਰ ਸਰੀ 'ਚ ਜਨਵਰੀ ਦੋ ਹਜ਼ਾਰ ਚੌਵੀ 'ਚ ਹੋਏ ਹਿੱਟ ਐਂਡ ਰਨ ਮਾਮਲੇ 'ਚ ਦੋ ਭਾਰਤੀ ਵਿਦਿਆਰਥੀਆਂ ਗਗਨਪ੍ਰੀਤ ਤੇ ਜਗਦੀਪ ਸਿੰਘ ਨੂੰ ਦੋਸ਼ੀ ਠਹਿਰਾਇਆ ਗਿਆ ਹੈ। ਦੋਵਾਂ ਨੇ ਪੰਤਾਲੀ ਸਾਲਾ ਜੇਸਨ ਐਲਬਰਟ ਗ੍ਰੇ ਨੂੰ ਆਪਣੀ ਕਾਰ ਨਾਲ ਟੱਕਰ ਮਾਰਨ ਤੋਂ ਬਾਅਦ ਲਗਭਗ ਇੱਕ ਕਿਲੋਮੀਟਰ ਤਿੰਨ ਸੌ ਮੀਟਰ ਤੱਕ ਘਸੀਟਿਆ ਸੀ ਤੇ ਉਸ ਦੀ ਲਾਸ਼ ਨੂੰ ਸੜਕ ਕਿਨਾਰੇ ਸੁੱਟ ਦਿੱਤਾ। ਇਸ ਘਟਨਾ ਤੋਂ ਬਾਅਦ ਦੋਵਾਂ ਨੂੰ ਸਜ਼ਾ ਪੂਰੀ ਕਰਨ ਤੋਂ ਬਾਅਦ ਦੇਸ਼ ਨਿਕਾਲਾ ਦੇ ਦਿੱਤਾ ਜਾਵੇਗਾ। ਇਹ ਘਟਨਾ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਯਾਨੀ ਕਿ ਲੰਘੇ ਸਾਲ ਦੀ ਹੈ ਅਤੇ ਸਵੇਰੇ ਇੱਕ ਵੱਜ ਕੇ ਅਠੱਤੀ ਮਿੰਟ ਤੇ ਘਟਨਾ ਵਾਪਰੀ ਸੀ, ਜਦੋਂ ਗਗਨਪ੍ਰੀਤ ਸਿੰਘ ਅਤੇ ਜਗਦੀਪ ਸਿੰਘ ਦੀ ਲਾਲ ਫੋਰਡ ਮਸਟੈਂਗ ਚਲਾ ਰਹੇ ਸੀ। ਉਹਨਾਂ ਨੇ ਯੂਨੀਵਰਸਿਟੀ ਡਰਾਈਵ ਤੇ ਇੱਕ ਵਿਅਕਤੀ ਨੂੰ ਟੱਕਰ ਮਾਰੀ। ਘਟਨਾ ਦੇ ਚਸ਼ਮਦੀਦਾਂ ਨੇ ਨੌ ਗਿਆਰਾਂ ਦੇ ਉੱਤੇ ਫੋਨ ਕੀਤਾ ਤੇ ਦੱਸਿਆ ਕਿ ਇੱਕ ਆਦਮੀ ਸੜਕ ਤੇ ਪਿਆ ਹੈ ਤੇ ਇੱਕ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ ਹੈ। ਕੁਝ ਪਲਾਂ ਬਾਅਦ ਉਹਨਾਂ ਨੇ ਉਹੀ ਕਾਰ ਗ੍ਰੇ ਨੂੰ ਘਸੀਟਦੇ ਹੋਏ ਦੇਖੀ। ਗਗਨਪ੍ਰੀਤ ਅਤੇ ਜਗਦੀਪ ਨੇ ਕਾਰ ਨੂੰ ਕੁਝ ਦੂਰੀ ਤੇ ਰੋਕਿਆ, ਗ੍ਰੇ ਦੀ ਲਾਸ਼ ਨੂੰ ਬਾਹਰ ਕੱਢਿਆ ਤੇ ਫਿਰ ਮੌਕੇ ਤੋਂ ਭੱਜ ਗਏ। ਗਗਨਪ੍ਰੀਤ ਸਿੰਘ ਨੇ ਛੇ ਜਨਵਰੀ ਦੋ ਹਜ਼ਾਰ ਪੱਚੀ ਨੂੰ ਤੇ ਜਗਦੀਪ ਸਿੰਘ ਨੇ ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਰੀ ਪ੍ਰੋਵਿੰਸ਼ੀਅਲ ਕੋਰਟ ਵਿੱਚ ਖਤਰਨਾਕ ਡਰਾਈਵਿੰਗ, ਹਾਦਸੇ ਤੋਂ ਬਾਅਦ ਨਾ ਰੁਕਣ ਅਤੇ ਸਰੀਰ ਨਾਲ ਛੇੜਛਾੜ ਕਰਨ ਦੇ ਦੋਸ਼ਾਂ 'ਚ ਦੋਸ਼ ਮੰਨਿਆ। ਦੋਵਾਂ ਨੂੰ ਬਾਈ ਮਈ ਦੋ ਹਜ਼ਾਰ ਪੱਚੀ ਨੂੰ ਸਜ਼ਾ ਸੁਣਾਈ ਗਈ, ਜਿਸ 'ਚ ਗਗਨਪ੍ਰੀਤ ਨੂੰ ਤਿੰਨ ਸਾਲ ਦੀ ਕੈਦ ਤੇ ਤਿੰਨ ਸਾਲ ਦੀ ਡਰਾਈਵਿੰਗ ਪਾਬੰਦੀ ਲੱਗੀ, ਜਦਕਿ ਜਗਦੀਪ ਨੂੰ ਚਾਰ ਸਾਲ ਦੀ ਕੈਦ ਤੇ ਤਿੰਨ ਸਾਲ ਦੀ ਡਰਾਈਵਿੰਗ ਪਾਬੰਦੀ ਲੱਗੀ। ਮ੍ਰਿਤਕ ਦੀ ਪਤਨੀ ਨੇ ਕਿਹਾ ਕਿ ਉਹਨਾਂ ਨੂੰ ਕੂੜੇ ਵਾਂਗ ਸੁੱਟ ਦਿੱਤਾ ਗਿਆ। ਜੇਸਨ ਗ੍ਰੇ ਦੀ ਪਤਨੀ ਨੇ ਅਦਾਲਤ 'ਚ ਆਪਣੇ ਬਿਆਨ 'ਚ ਕਿਹਾ ਹੈ ਕਿ ਉਹਨਾਂ ਨੇ ਮੇਰੇ ਪਤੀ ਨੂੰ ਇਸ ਤਰ੍ਹਾਂ ਸੜਕ ਤੇ ਸੁੱਟ ਦਿੱਤਾ ਜਿਸ ਤਰ੍ਹਾਂ ਕੂੜਾ ਸੁੱਟੀਦਾ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਗ੍ਰੇ ਦਾ ਅੰਤਿਮ ਸੰਸਕਾਰ ਉਸ ਦੀਆਂ ਸੱਭਿਆਚਾਰਕ ਪਰੰਪਰਾਵਾਂ ਅਨੁਸਾਰ ਵੀ ਨਹੀਂ ਸੀ ਕੀਤਾ ਗਿਆ।
ਪਰਿਵਾਰ ਨੇ ਇਸ ਘਟਨਾ ਨੂੰ ਅਕਲਪਿਤ ਅਤੇ ਬੇਰਹਿਮ ਦੱਸਿਆ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਸਜ਼ਾ ਪੂਰੀ ਹੋ ਜਾਣ ਤੋਂ ਬਾਅਦ ਦੋਵਾਂ ਦੋਸ਼ੀਆਂ ਨੂੰ ਵਾਪਸ ਭਾਰਤ ਭੇਜ ਦਿੱਤਾ ਜਾਵੇਗਾ। ਦੋਵੇਂ ਸਟੱਡੀ ਵੀਜ਼ੇ ਤੇ ਕੈਨੇਡਾ ਆਏ ਸਨ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੋਵਾਂ ਦੋਸ਼ੀਆਂ ਵਿਰੁੱਧ ਦੇਸ਼ ਨਿਕਾਲਾ ਦੇਣ ਦੀ ਪ੍ਰਕਿਰਿਆ ਸ਼ੁਰੂ ਕਰ ਲਈ ਹੈ। ਤੇ ਉਧਰ ਕੈਨੇਡਾ ਦੇ ਡਾਕ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਦੀ ਤਾਰੀਖ ਮਿੱਥੀ ਗਈ ਸੀ, ਕਾਲ ਦਿੱਤੀ ਗਈ ਸੀ, ਪਰ ਤਾਜ਼ਾ ਜਾਣਕਾਰੀ ਆਈ ਹੈ ਕਿ ਹੜਤਾਲ ਫਿਲਹਾਲ ਟਲ ਗਈ ਹੈ। ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਕੈਨੇਡਾ ਦੇ ਡਾਕ ਮੁਲਾਜ਼ਮਾਂ ਦੇ ਵੱਲੋਂ ਫਿਲਹਾਲ ਆਪਣੀ ਹੜਤਾਲ ਟਾਲ ਦਿੱਤੀ ਗਈ ਹੈ, ਪਰ ਅੱਜ ਵੀ ਕੋਈ ਢੁਕਵਾਂ ਹੱਲ ਨਾ ਨਿਕਲਣ ਦੀ ਸੂਰਤ ਦੇ ਵਿੱਚ ਕੰਮਕਾਜ ਠੱਪ ਹੋ ਸਕਦਾ ਹੈ। ਯੂਨੀਅਨ ਅਤੇ ਵਰਕਰਸ ਦੇ ਵਿਚਾਲੇ ਗੱਲਬਾਤ ਚੱਲ ਰਹੀ ਹੈ। ਜੇਕਰ ਇਹ ਗੱਲਬਾਤ ਤੇ ਸਮੱਸਿਆ ਹੱਲ ਨਹੀਂ ਹੁੰਦੀ, ਕਿਸੇ ਸਿਰੇ ਨਹੀਂ ਲੱਗਦੀ, ਤਾਂ ਫਿਰ ਕੰਮਕਾਜ ਰੋਕਿਆ ਜਾ ਸਕਦਾ ਹੈ। ਲੱਖਾਂ ਪਾਰਸਲਸ ਤੇ ਚਿੱਠੀਆਂ ਇਸ ਨਾਲ ਪ੍ਰਭਾਵਿਤ ਹੋਣ ਦੀ ਉਡੀਕ ਦੇ ਵਿੱਚ ਨੇ। ਕੈਨੇਡਾ ਦੇ ਡਾਕ ਮੁਲਾਜ਼ਮਾਂ ਵੱਲੋਂ ਫਿਲਹਾਲ ਆਪਣੀ ਹੜਤਾਲ ਟਾਲ ਦਿੱਤੀ ਗਈ ਹੈ, ਪਰ ਅੱਜ ਵੀ ਕੋਈ ਢੁਕਵਾਂ ਹੱਲ ਨਾ ਨਿਕਲਣ ਦੀ ਸੂਰਤ 'ਚ ਕੰਮਕਾਜ ਠੱਪ ਹੋ ਸਕਦਾ ਹੈ। ਮੁਲਾਜ਼ਮ ਯੂਨੀਅਨ ਵੱਲੋਂ ਆਪਣੇ ਮੈਂਬਰਾਂ ਨੂੰ ਓਵਰਟਾਈਮ ਤੋਂ ਪਰਹੇਜ਼ ਕਰਨ ਦਾ ਸੁਝਾਅ ਦਿੰਦਿਆਂ ਅਗਲੀ ਰਣਨੀਤੀ ਤੇ ਵਿਚਾਰ ਕੀਤਾ ਜਾ ਰਿਹਾ ਹੈ। ਦੱਸਣਾ ਬਣਦਾ ਹੈ ਕਿ ਵੀਰਵਾਰ ਰਾਤ ਕੈਨੇਡਾ ਪੋਸਟ ਤੇ ਮੁਲਾਜ਼ਮ ਯੂਨੀਅਨ ਦਰਮਿਆਨ ਹੋਈ ਗੱਲਬਾਤ ਕਿਸੇ ਸਿੱਟੇ ਤੇ ਨਾ ਪੁੱਜ ਸਕੀ। Canadian Union of Postal Workers ਨੇ ਕਿਹਾ ਹੈ ਕਿ ਮਹਿੰਗਾਈ ਦੇ ਮੱਦੇਨਜ਼ਰ ਆਉਂਦੇ ਚਾਰ ਸਾਲ ਦੌਰਾਨ ਮਿਹਨਤਾਨੇ ਵਿੱਚ ਉੱਨੀ ਫੀਸਦੀ ਵਾਧਾ ਮੰਗਿਆ ਜਾ ਰਿਹਾ ਹੈ, ਪਰ ਕਰਾਊਨ ਕਾਰਪੋਰੇਸ਼ਨ ਦੀ ਪੇਸ਼ਕਸ਼ ਬਹੁਤ ਘੱਟ ਹੈ। ਸੂਤਰਾਂ ਮੁਤਾਬਿਕ ਕਰਾਊਨ ਕਾਰਪੋਰੇਸ਼ਨ ਤਨਖਾਹਾਂ 'ਚ ਤੇਰਾਂ ਫੀਸਦੀ ਵਾਧੇ ਦੀ ਪੇਸ਼ਕਸ਼ ਕਰ ਰਹੀ ਹੈ। ਇਸ ਦੌਰਾਨ ਕੈਨੇਡਾ ਪੋਸਟ ਦੀ ਤਰਜਮਾਨ ਲੀਜ਼ਾ ਲਿਓ ਨੇ ਕਿਹਾ ਕਿ ਮੁਲਾਜ਼ਮ ਯੂਨੀਅਨ ਨਾਲ ਮੀਟਿੰਗ ਅੱਧੇ ਘੰਟੇ ਤੋਂ ਪਹਿਲਾਂ ਖਤਮ ਹੋ ਗਈ ਤੇ ਇਸ ਦੌਰਾਨ ਬਕਾਇਆ ਮੁੱਦਿਆਂ ਵਿੱਚੋਂ ਬਹੁਤ ਥੋੜ੍ਹਿਆਂ ਬਾਰੇ ਵਿਚਾਰ ਵਟਾਂਦਰਾ ਹੋ ਸਕਿਆ। ਲਿਓ ਨੇ ਦੱਸਿਆ ਕਿ ਯੂਨੀਅਨ ਨੂੰ ਜਲਦ ਤੋਂ ਜਲਦ ਗੱਲਬਾਤ ਲਈ ਵਾਪਸ ਆਉਣ ਦਾ ਸੱਦਾ ਦਿੱਤਾ ਗਿਆ ਹੈ। ਮੁਲਾਜ਼ਮ ਯੂਨੀਅਨ ਨੇ ਦਾਅਵਾ ਕੀਤਾ ਹੈ ਕਿ ਮੈਨੇਜਮੈਂਟ ਸ਼ਹਿਰੀ ਇਲਾਕਿਆਂ ਵਿੱਚ ਆਰਜ਼ੀ ਅਸਾਮੀਆਂ ਦੀ ਗਿਣਤੀ ਵੀਹ ਫੀਸਦੀ ਵਧਾਉਣਾ ਚਾਹੁੰਦੀ ਹੈ। ਉਧਰ ਕੈਨੇਡੀਅਨ ਡਾਕ ਖੇਤਰ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਮੁਲਾਜ਼ਮਾਂ ਦੇ ਹੜਤਾਲ ਤੇ ਜਾਣ ਦੀ ਸੂਰਤ ਵਿੱਚ ਹਰ ਹਫ਼ਤੇ ਪਚਾਸੀ ਲੱਖ ਚਿੱਠੀਆਂ ਤੇ ਗਿਆਰਾਂ ਲੱਖ ਪਾਰਸਲ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਣਗੇ ਤੇ ਪਹਿਲਾਂ ਤੋਂ ਹੀ ਆਰਥਿਕ ਨਿਘਾਰ ਦਾ ਸ਼ਿਕਾਰ ਕਰਾਊਨ ਕਾਰਪੋਰੇਸ਼ਨ ਦਾ ਘਾਟਾ ਹੋਰ ਵੱਧ ਜਾਵੇਗਾ। ਦੋ ਹਜ਼ਾਰ ਚੌਵੀ ਦੇ ਪਹਿਲੇ ਨੌਂ ਮਹੀਨੇ ਦੌਰਾਨ ਕੈਨੇਡਾ ਪੋਸਟ ਦਾ ਸੰਚਾਲਨ ਘਾਟਾ ਅੱਠ ਸੌ ਤਿੰਨ ਮਿਲੀਅਨ ਡਾਲਰ ਰਿਹਾ ਹੈ ਤੇ ਦੋ ਹਜ਼ਾਰ ਅਠਾਰਾਂ ਤੋਂ ਡਾਕ ਮਹਿਕਮੇ ਨੂੰ ਤਿੰਨ ਦਸ਼ਮਲਵ ਅੱਠ ਅਰਬ ਡਾਲਰ ਦਾ ਘਾਟਾ ਪੈ ਚੁੱਕਾ ਹੈ। ਬੀਤੇ ਜਨਵਰੀ ਮਹੀਨੇ ਦੌਰਾਨ ਕੈਨੇਡਾ ਪੋਸਟਲ ਨੂੰ ਫੈਡਰਲ ਸਰਕਾਰ ਤੋਂ ਇੱਕ ਅਰਬ ਡਾਲਰ ਦਾ ਕਰਜ਼ਾ ਵੀ ਹਾਸਲ ਹੋਇਆ ਹੈ। ਪਿਛਲੇ ਸਾਲ ਹੋਈ ਡਾਕ ਮੁਲਾਜ਼ਮਾਂ ਦੀ ਹੜਤਾਲ ਕਾਰਨ ਕੈਨੇਡਾ ਦੇ ਛੋਟੇ ਕਾਰੋਬਾਰੀਆਂ ਨੂੰ ਅੰਦਾਜ਼ਨ ਇੱਕ ਸੌ ਸੱਠ ਕਰੋੜ ਡਾਲਰ ਦਾ ਨੁਕਸਾਨ ਹੋਇਆ ਹੈ। ਪੰਦਰਾਂ ਨਵੰਬਰ ਤੋਂ ਸ਼ੁਰੂ ਹੋਈ ਹੜਤਾਲ ਬੱਤੀ ਦਿਨ ਜਾਰੀ ਰਹੀ ਤੇ ਫੈਡਰਲ ਸਰਕਾਰ ਦੇ ਦਖਲ ਮਗਰੋਂ ਹੀ ਡਾਕ ਮੁਲਾਜ਼ਮ ਕੰਮ ਤੇ ਪਰਤੇ। ਤਨਖਾਹਾਂ 'ਚ ਵਾਧੇ ਤੋਂ ਇਲਾਵਾ ਡਾਕ ਮੁਲਾਜ਼ਮਾਂ ਵੱਲੋਂ ਆਰਜ਼ੀ ਕਾਮਿਆਂ ਨੂੰ ਮੈਡੀਕਲ ਛੁੱਟੀਆਂ, ਡਿਸੇਬਿਲਟੀ ਪੇਮੈਂਟਸ ਅਤੇ ਵਧੇਰੇ ਹੱਕਾਂ ਦੀ ਮੰਗ ਕੀਤੀ ਜਾ ਰਹੀ ਹੈ। ਕੈਨੇਡਾ ਪੋਸਟ ਤੇ Canadian Union of Postal Workers ਦਰਮਿਆਨ ਹੋਏ ਸਮਝੌਤੇ ਮੁਤਾਬਿਕ ਹੜਤਾਲ ਦੀ ਸੂਰਤ 'ਚ ਵੀ Canada Child Benefit, Old Age Security ਤੇ ਕੈਨੇਡਾ ਪੈਨਸ਼ਨ ਪਲਾਨ ਦੀਆਂ ਅਦਾਇਗੀਆਂ ਲਾਭਪਾਤਰੀਆਂ ਤੱਕ ਪੁੱਜਣੀਆਂ ਲਾਜ਼ਮੀ ਕੀਤੀਆਂ ਜਾ ਰਹੀਆਂ ਨੇ।
ਤੇ ਉਧਰ ਕੈਨੇਡਾ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਰਹਿੰਦੇ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਖਾਸ ਕਰਕੇ ਉਹ ਲੋਕ ਜੋ ਪ੍ਰਵਾਸੀ ਨੇ, ਜਿਨ੍ਹਾਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਵਾਲੀ ਹੈ। ਸਸਕੇਚੁਆਨ ਦਾ ਜ਼ਿਕਰ ਕਰਦੇ ਹਾਂ। ਸਸਕੇਚੁਆਨ ਦੇ ਵਿੱਚ ਕੁਝ ਬਿਨੇਕਾਰਾਂ ਦੇ ਵੱਲੋਂ ਪ੍ਰੋਵਿੰਸ ਤੋਂ ਵਰਕ ਪਰਮਿਟ ਵਧਾਉਣ ਦੀ ਗੁਹਾਰ ਲਗਾਈ ਗਈ ਹੈ। ਇਹਨਾਂ ਬਿਨੇਕਾਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਨੇ, ਪਰ ਵਰਕ ਪਰਮਿਟ ਦੀ ਮਿਆਦ ਵਧਾ ਦੇਣੀ ਚਾਹੀਦੀ ਹੈ ਅਤੇ ਅਜਿਹੇ ਸੂਰਤ ਦੇ ਵਿੱਚ ਲੈਜਿਸਲੇਚਰ ਪਹੁੰਚ ਕੇ ਇਹਨਾਂ ਨੇ ਐਮਐਲਏਜ਼ ਨੂੰ ਜਾਣੂ ਕਰਵਾਇਆ ਇਸ ਮਾਮਲੇ ਤੋਂ, ਨਾਲ ਹੀ ਪ੍ਰੋਟੈਸਟ ਵੀ ਕੀਤਾ ਗਿਆ। ਇਸ ਬਾਬਤ ਇੱਕ ਡਿਟੇਲ ਰਿਪੋਰਟ ਤਿਆਰ ਹੈ, ਨਜ਼ਰ ਮਾਰਦੇ ਹਾਂ ਰਿਪੋਰਟ ਤੇ। ਸਸਕੇਚੁਆਨ 'ਚ ਕੰਮ ਕਰ ਰਹੇ ਕੁਝ ਅਜਿਹੇ ਬਿਨੇਕਾਰ ਜਿਨ੍ਹਾਂ ਨੇ ਵਰਕ ਪਰਮਿਟ ਦੀ ਮਿਆਦ ਮੁੱਕਣ ਕਿਨਾਰੇ ਖੜੀ ਹੈ, ਉਹਨਾਂ ਦੇ ਵੱਲੋਂ ਹਾਲ ਹੀ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਤੋਂ ਵਰਕ ਪਰਮਿਟ ਦੀ ਮਿਆਦ ਵਧਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਅਜਿਹੇ ਕੁਝ ਬਿਨੇਕਾਰਾਂ ਵੱਲੋਂ ਪ੍ਰੋਵਿੰਸ ਦੀ ਲੈਜਿਸਲੇਚਰ ਪਹੁੰਚ ਕੇ ਐਮਐਲਏਜ਼ ਨੂੰ ਮਸਲੇ ਤੋਂ ਜਾਣੂ ਕਰਵਾਇਆ ਗਿਆ ਹੈ। ਫੈਡਰਲ ਸਰਕਾਰ ਵੱਲੋਂ ਲਿਆਂਦੀ ਗਈ ਸੀ ਪਾਲਿਸੀ ਤੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਹੋਲਡਰਸ ਦੇ ਸਟੇਟਸ ਨੂੰ ਧਿਆਨ 'ਚ ਰੱਖਦਿਆਂ ਫੈਡਰਲ ਸਰਕਾਰ ਵੱਲੋਂ ਇੱਕ ਪਾਲਿਸੀ ਲਿਆਂਦੀ ਗਈ ਸੀ, ਜਿਸ 'ਚ ਪ੍ਰੋਵਿੰਸਸ ਵੱਲੋਂ ਸਿਫਾਰਿਸ਼ ਕੀਤੇ ਜਾਣ ਤੇ ਪੀਆਰ ਦੀ ਅਰਜ਼ੀ ਤੇ ਕੋਈ ਫੈਸਲਾ ਆਉਣ ਤੱਕ ਬਿਨੇਕਾਰਾਂ ਨੂੰ ਵਰਕ ਪਰਮਿਟ ਮਿਲ ਸਕਦਾ ਹੈ। ਇਸ ਤਹਿਤ ਜੇਕਰ ਕਿਸੇ ਬਿਨੇਕਾਰ ਨੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਤਹਿਤ ਅਰਜ਼ੀ ਦਿੱਤੀ ਹੋਵੇ ਤਾਂ ਪ੍ਰੋਵਿੰਸ ਵੱਲੋਂ ਉਕਤ ਬਿਨੇਕਾਰ ਨੂੰ open work permit support letter ਦੇਣਾ ਪੈਂਦਾ ਹੈ, ਜਿਸ ਤੋਂ ਬਾਅਦ ਓਪਨ ਵਰਕ ਪਰਮਿਟ ਦੀ ਅਰਜ਼ੀ ਦਿੱਤੀ ਜਾ ਸਕਦੀ ਹੈ। ਕੈਨੇਡਾ 'ਚ ਹਰ ਪ੍ਰੋਵਿੰਸ ਵੱਲੋਂ ਆਪਣਾ ਇੱਕ ਇਮੀਗ੍ਰੇਸ਼ਨ ਪ੍ਰੋਗਰਾਮ ਚਲਾਇਆ ਜਾਂਦਾ ਹੈ, ਜਿਸ ਨੂੰ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪ੍ਰੋਵਿੰਸ ਇਸ ਨੂੰ ਆਪਣੀਆਂ ਲੋੜਾਂ ਦੇ ਹਿਸਾਬ ਨਾਲ ਚਲਾਉਂਦੀ ਹੈ। ਕਿਸੇ ਵੀ ਸੂਬੇ 'ਚ ਕੰਮ ਕਰਦੇ ਹੋਏ ਬਿਨੇਕਾਰਾਂ ਆਪਣੀ ਪੜ੍ਹਾਈ, ਤਜਰਬੇ, ਭਾਸ਼ਾ ਦੀ ਮੁਹਾਰਤ ਅਤੇ ਜੌਬ ਆਫਰ ਦੇ ਆਧਾਰ ਉੱਤੇ ਪ੍ਰੋਵਿੰਸ ਨੂੰ ਪੀਆਰ ਦੀ ਅਰਜ਼ੀ ਦਿੰਦੇ ਨੇ। ਪ੍ਰੋਵਿੰਸ ਵੱਲੋਂ ਪੀਐਨਪੀ ਨੂੰ ਮਨਜ਼ੂਰੀ ਮਿਲਣ ਤੋਂ ਬਾਅਦ ਬਿਨੇਕਾਰ ਫੈਡਰਲ ਪੱਧਰ ਤੇ ਪੀਆਰ ਦੀ ਅਰਜ਼ੀ ਦਿੰਦੇ ਨੇ ਤੇ ਕੈਨੇਡਾ 'ਚ ਪਰਮਾਨੈਂਟ ਰੈਜ਼ੀਡੈਂਟ ਬਣ ਜਾਂਦੇ ਨੇ। ਸਾਰੀਆਂ ਪ੍ਰੋਵਿੰਸਸ ਇਸ ਵਿੱਚ ਭਾਗ ਨਹੀਂ ਲੈ ਰਹੀਆਂ। ਇਸ ਪਾਲਿਸੀ ਤਹਿਤ ਵੱਖ-ਵੱਖ ਪ੍ਰੋਵਿੰਸਸ ਨੇ ਇਸ 'ਚ ਭਾਗ ਲੈਣਾ ਸੀ, ਪਰ ਇਮੀਗ੍ਰੇਸ਼ਨ ਵਿਭਾਗ ਦੀ ਵੈਬਸਾਈਟ ਅਨੁਸਾਰ ਹੁਣ ਤੱਕ ਸਿਰਫ ਮੈਨੀਟੋਬਾ ਤੇ ਯੂਕੋਨ ਹੀ ਇਸ 'ਚ ਭਾਗ ਲੈ ਰਹੇ ਨੇ, ਜਿਸ ਦਾ ਭਾਵ ਹੈ ਕਿ ਹੋਰਨਾਂ ਸੂਬਿਆਂ ਦੇ ਬਿਨੇਕਾਰ ਇਸ ਪਾਲਿਸੀ ਦਾ ਲਾਭ ਨਹੀਂ ਲੈ ਪਾ ਰਹੇ। ਇਹਨਾਂ ਬਿਨੇਕਾਰਾਂ ਦਾ ਕਹਿਣਾ ਹੈ ਕਿ ਪੀਆਰ ਨਾ ਹੋਣ ਅਤੇ ਵਰਕ ਪਰਮਿਟ ਮੁੱਕਣ ਦੀ ਮਿਆਦ ਨੇੜੇ ਆਉਣ ਦੇ ਕਾਰਨ ਉਹਨਾਂ ਨੂੰ ਭਵਿੱਖ ਦੀ ਚਿੰਤਾ ਸਤਾ ਰਹੀ ਹੈ। ਬਿਨੇਕਾਰਾਂ ਮੁਤਾਬਿਕ ਪ੍ਰੋਵਿੰਸ਼ੀਅਲ ਸਰਕਾਰ ਇਸ ਮਾਮਲੇ 'ਚ ਕੋਈ ਫੈਸਲਾ ਲੈ ਕੇ ਵਰਕ ਪਰਮਿਟ ਦੇ ਵਾਧੇ ਦਾ ਮਸਲਾ ਹੱਲ ਕਰ ਸਕਦੀ ਹੈ, ਜਿਸ ਨਾਲ ਉਹ ਸੂਬੇ ਦੀ ਆਰਥਿਕ ਤਰੱਕੀ 'ਚ ਯੋਗਦਾਨ ਪਾ ਸਕਦੇ ਨੇ। ਵਿਰੋਧੀ ਪਾਰਟੀ ਐਨਡੀਪੀ ਦੇ ਐਮਐਲਏ ਤੇ ਇਮੀਗ੍ਰੇਸ਼ਨ ਦੇ ਸ਼ੈਡੋ ਮਿਨਿਸਟਰ ਨੂਰ ਬਰੂਕੀ ਨੇ ਕਿਹਾ ਹੈ ਕਿ ਅਜਿਹੇ ਬਿਨੇਕਾਰਾਂ ਦਾ ਇੱਕ ਵਫਦ ਹਾਲ ਹੀ ਵਿੱਚ ਉਹਨਾਂ ਨੂੰ ਮਿਲਿਆ ਸੀ ਤੇ ਆਪਣੀਆਂ ਮੰਗਾਂ ਬਾਰੇ ਗੱਲਬਾਤ ਕੀਤੀ ਸੀ। ਨੂਰ ਬੁਰਕੀ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਇਸ ਮਸਲੇ ਨੂੰ ਸੂਬੇ ਦੇ ਇਮੀਗ੍ਰੇਸ਼ਨ ਮਿਨਿਸਟਰ ਕੋਲ ਪੁੱਜਦਾ ਕੀਤਾ ਗਿਆ ਹੈ, ਪਰ ਸੂਬਾਈ ਸਰਕਾਰ ਵੱਲੋਂ ਫਿਲਹਾਲ ਤੱਕ ਇਸ ਮਸਲੇ ਨੂੰ ਗੰਭੀਰਤਾ ਨਾਲ ਨਹੀਂ ਨਜਿੱਠਿਆ ਜਾ ਰਿਹਾ। ਸਸਕੇਚੁਆਨ 'ਚ ਅੰਤਰਰਾਸ਼ਟਰੀ ਪ੍ਰਵਾਸੀਆਂ ਦੀ ਗਿਣਤੀ 'ਚ ਕਮੀ ਦੇਖਣ ਨੂੰ ਮਿਲ ਰਹੀ ਹੈ। ਸਟੈਟਿਸਟਿਕਸ ਕੈਨੇਡਾ ਵੱਲੋਂ ਲੰਘੇ ਸਾਲ ਸਤੰਬਰ ਦੌਰਾਨ ਜਾਰੀ ਅੰਕੜਿਆਂ ਮੁਤਾਬਿਕ ਦੋ ਹਜ਼ਾਰ ਚੌਵੀ ਦੀ ਦੂਜੀ ਤਿਮਾਹੀ 'ਚ ਸਸਕੇਚੁਆਨ ਨੇ ਵਿਦੇਸ਼ਾਂ ਤੋਂ ਸਤੱਤਰ ਸੌ ਵੀਹ ਪ੍ਰਵਾਸੀਆਂ ਨੂੰ ਸਵੀਕਾਰ ਕੀਤਾ ਹੈ, ਜੋ ਕਿ ਪਿਛਲੇ ਸਾਲ ਇਸੇ ਸਮੇਂ ਆਏ ਨੌਂ ਹਜ਼ਾਰ ਛੇ ਸੌ ਇਕਿਆਸੀ ਪ੍ਰਵਾਸੀਆਂ ਨਾਲੋਂ ਤਕਰੀਬਨ ਵੀਹ ਫੀਸਦੀ ਘੱਟ ਸੀ। ਜੁਲਾਈ ਦੋ ਹਜ਼ਾਰ ਚੌਵੀ ਤੱਕ ਦੇ ਅੰਕੜਿਆਂ ਮੁਤਾਬਿਕ ਸਸਕੇਚੁਆਨ ਦੀ ਆਬਾਦੀ ਬਾਰਾਂ ਲੱਖ ਉਨਤਾਲੀ ਹਜ਼ਾਰ ਅੱਠ ਸੌ ਪੈਂਹਠ ਹੈ। ਸੂਬੇ ਦੇ ਸਾਲਾਨਾ ਪੀਆਰ ਟੀਚੇ ਵੀ ਘਟੇ ਨੇ। ਦੱਸਣਯੋਗ ਹੈ ਕਿ ਫੈਡਰਲ ਸਰਕਾਰ ਵੱਲੋਂ ਟੀਚਿਆਂ 'ਚ ਪੰਜਾਹ ਫੀਸਦੀ ਦੀ ਕਟੌਤੀ ਕੀਤੀ ਗਈ ਹੈ। ਕੈਨੇਡਾ ਵੱਲੋਂ ਪੀਆਰ ਦੇ ਕੁੱਲ ਟੀਚਿਆਂ 'ਚ ਹੀ ਕਟੌਤੀ ਕੀਤੀ ਗਈ ਹੈ, ਜਿਸ ਨਾਲ ਪੀਐਨਪੀ ਦੀਆਂ ਸੀਟਾਂ ਤੇ ਵੀ ਆਰੀ ਚੱਲੀ ਹੈ। ਦੋ ਹਜ਼ਾਰ ਚੌਵੀ ਦੇ ਟੀਚਿਆਂ 'ਚ ਜਿੱਥੇ ਕੈਨੇਡਾ ਭਰ 'ਚ ਸੂਬਿਆਂ ਨੂੰ ਇੱਕ ਲੱਖ ਦਸ ਹਜ਼ਾਰ ਸੀਟਾਂ ਦਿੱਤੀਆਂ ਗਈਆਂ ਨੇ, ਦੋ ਹਜ਼ਾਰ ਪੱਚੀ ਵਿੱਚ ਇਹ ਸੀਟਾਂ ਪਚਵੰਜਾ ਹਜ਼ਾਰ ਰਹਿ ਗਈਆਂ। ਫੈਡਰਲ ਸਰਕਾਰ ਦੇ ਇਸ ਐਲਾਨ ਨਾਲ ਸਸਕੇਚੁਆਨ 'ਚ ਸੀਟਾਂ ਦੀ ਗਿਣਤੀ ਛੱਤੀ ਸੌ ਪੱਚੀ ਰਹਿ ਗਈ ਹੈ, ਜੋ ਕਿ ਦੋ ਹਜ਼ਾਰ ਨੌਂ ਤੋਂ ਬਾਅਦ ਸਭ ਤੋਂ ਘੱਟ ਹੈ। ਸਸਕੇਚੁਆਨ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਬਾਰੇ ਵਧੇਰੇ ਜਾਣਕਾਰੀ ਆਨਲਾਈਨ ਹਾਸਲ ਕੀਤੀ ਜਾ ਸਕਦੀ ਹੈ।
ਤੇ ਉਧਰ ਫੈਡਰਲ ਪਬਲਿਕ ਸਰਵਿਸ ਸਟਾਫ ਦਾ ਅੰਕੜਾ ਸਾਹਮਣੇ ਆਇਆ ਹੈ। ਕਹਿੰਦੇ ਕਿ ਦਸ ਸਾਲਾਂ ਦੇ ਵਿੱਚ ਪਹਿਲੀ ਵਾਰ ਫੈਡਰਲ ਪਬਲਿਕ ਸਰਵਿਸ ਸਟਾਫ ਦੀ ਗਿਣਤੀ ਘਟੀ ਹੈ। ਦਸ ਸਾਲ ਪਹਿਲਾਂ ਇਹ ਗਿਣਤੀ ਘਟੀ ਸੀ ਤੇ ਹੁਣ ਫੈਡਰਲ ਪਬਲਿਕ ਸਰਵਿਸ ਸਟਾਫ, ਯਾਨੀ ਕਿ ਜਿਹੜਾ ਸਟਾਫ ਫੈਡਰਲ ਸਰਕਾਰ ਜਾਂ ਫੈਡਰਲ ਸਟਰਕਚਰ ਦੇ ਅਧੀਨ ਕੰਮ ਕਰਦਾ ਹੈ, ਉਸ ਦੇ ਵਿੱਚ ਲਗਾਤਾਰ ਕਮੀ ਆ ਰਹੀ ਹੈ। ਸੀਆਰਏ ਦੀ ਗੱਲ ਕੀਤੀ ਜਾਵੇ, ਆਰਸੀਐਮਪੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਡਿਪਾਰਟਮੈਂਟ ਪ੍ਰਭਾਵਿਤ ਹੋ ਰਹੇ ਨੇ। ਬੀਤੇ ਸਾਲ ਕਰੀਬ ਦਸ ਹਜ਼ਾਰ ਨੌਕਰੀਆਂ ਚਲੀਆਂ ਗਈਆਂ, ਸੀਆਰਏ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ।
ਖਜ਼ਾਨਾ ਬੋਰਡ ਸਕੱਤਰੇਤ ਦੁਆਰਾ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਅਨੁਸਾਰ ਪਿਛਲੇ ਸਾਲ ਲਗਭਗ ਦਸ ਹਜ਼ਾਰ ਨੌਕਰੀਆਂ ਦੀ ਕਟੌਤੀ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਫੈਡਰਲ ਪਬਲਿਕ ਸਰਵਿਸ ਪਹਿਲੀ ਵਾਰ ਸੁੰਗੜ ਗਈ ਹੈ। ਦੋ ਹਜ਼ਾਰ ਚੌਵੀ ਤੇ ਪੱਚੀ ਦੇ ਵਿਚਾਲੇ ਘਟੀਆਂ ਨੌਂ ਹਜ਼ਾਰ ਅੱਠ ਸੌ ਸੱਤ ਨੌਕਰੀਆਂ 'ਚੋਂ ਇੱਕ ਮਹੱਤਵਪੂਰਨ ਬਹੁਗਿਣਤੀ ਸੱਤ ਹਜ਼ਾਰ ਇਕਵੰਜਾ ਜਾਂ ਬਹੱਤਰ ਫੀਸਦੀ Parks Canada, National Capital Commission ਤੇ ਕੈਨੇਡਾ ਰੈਵਨਿਊ ਏਜੰਸੀ ਵਰਗੀਆਂ ਫੈਡਰਲ ਏਜੰਸੀਆਂ ਦੇ ਵਿੱਚ ਸੀ। ਬਾਕੀ ਸਤਾਈ ਸੌ ਛਪੰਜਾ ਜਾਂ ਅਠਾਈ ਫੀਸਦੀ ਮੁੱਖ ਲੋਕ ਪ੍ਰਸ਼ਾਸਨ ਦੇ ਵਿੱਚ ਸਨ। ਮਾਰਚ ਦੋ ਹਜ਼ਾਰ ਚੌਵੀ ਵਿੱਚ ਏਜੰਸੀਆਂ ਤੇ ਲੋਕ ਪ੍ਰਸ਼ਾਸਨ ਦੇ ਵਿੱਚ ਤਿੰਨ ਲੱਖ ਸਤਾਹਠ ਹਜ਼ਾਰ ਸੱਤ ਸੌ ਬਹੱਤਰ ਫੈਡਰਲ ਪਬਲਿਕ ਸਰਵੈਂਟਸ ਨੌਕਰੀ ਤੇ ਸਨ। ਇੱਕ ਸਾਲ ਬਾਅਦ ਇਹ ਗਿਣਤੀ ਘਟ ਕੇ ਤਿੰਨ ਲੱਖ ਸਤਵੰਜਾ ਹਜ਼ਾਰ ਨੌ ਸੌ ਪੈਂਹਠ ਹੋ ਗਈ, ਜੋ ਕਿ ਕੁੱਲ ਕਾਰਜਬਲ 'ਚ ਦੋ ਇਸ਼ਾਰੀਆ ਛੇ ਫੀਸਦੀ ਦੀ ਕਮੀ ਹੈ। ਇਸ ਡਾਟਾ 'ਚ R C M P, Canadian Armed Forces ਜਾਂ ਕੁਝ ਹੋਰ ਰੁਜ਼ਗਾਰਦਾਤਾ ਸ਼ਾਮਿਲ ਨਹੀਂ ਹਨ। ਆਖਰੀ ਵਾਰ ਫੈਡਰਲ ਪਬਲਿਕ ਸਰਵਿਸ ਇੱਕ ਦਹਾਕਾ ਪਹਿਲਾਂ ਸੁੰਗੜੀ ਸੀ। ਦੋ ਹਜ਼ਾਰ ਤੇਰਾਂ ਦੇ ਵਿੱਚ ਦੋ ਲੱਖ ਬਾਹਠ ਹਜ਼ਾਰ ਅੱਠ ਸੌ ਸਤਾਰਾਂ ਪਬਲਿਕ ਸਰਵੈਂਟ ਸਨ, ਜੋ ਦੋ ਹਜ਼ਾਰ ਚੌਦਾਂ 'ਚ ਘਟ ਕੇ ਦੋ ਲੱਖ ਸਤਵੰਜਾ ਹਜ਼ਾਰ ਇੱਕ ਸੌ ਅਠੱਤੀ ਹੋ ਗਏ ਤੇ ਦੋ ਹਜ਼ਾਰ ਪੰਦਰਾਂ 'ਚ ਦੁਬਾਰਾ ਘਟ ਕੇ ਦੋ ਲੱਖ ਸਤਵੰਜਾ ਹਜ਼ਾਰ ਚੌਂਤੀ ਹੋ ਗਏ। ਇਹ ਗਿਣਤੀ ਲਗਾਤਾਰ ਵਧ ਰਹੀ ਸੀ। ਮੀਡੀਆ ਨੇ ਟੀ ਬੀ ਐਸ ਦੇ ਨਾਲ ਸੰਪਰਕ ਕੀਤਾ ਤਾਂ ਜੋ ਇਹ ਪੁੱਛਿਆ ਜਾ ਸਕੇ ਕਿ ਆਟਵਾ ਤੇ ਗੈਟੀਨੋ ਦੇ ਵਿੱਚ ਕਿੰਨੀਆਂ ਨੌਕਰੀਆਂ ਗਈਆਂ ਨੇ, ਪਰ ਇਹ ਜਾਣਕਾਰੀ ਹਾਸਲ ਨਾ ਹੋ ਸਕੀ। ਸੀ ਆਰ ਏ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ। ਨਵੰਬਰ ਦੇ ਵਿੱਚ ਖਜ਼ਾਨਾ ਬੋਰਡ ਨੇ ਪਬਲਿਕ ਸਰਵਿਸ ਯੂਨੀਅਨਸ ਨੂੰ ਇਸ ਬਾਰੇ ਅਪਡੇਟ ਕੀਤਾ ਸੀ ਕਿ ਉਹ ਕਿਵੇਂ ਵਿਭਾਗਾਂ ਨੂੰ ਚਾਰ ਸਾਲਾਂ 'ਚ ਪੰਦਰਾਂ ਬਿਲੀਅਨ ਡਾਲਰ ਦੇ ਬਚਤ ਟੀਚਿਆਂ ਨੂੰ ਪੂਰਾ ਕਰਨ ਲਈ ਖਰਚ ਘਟਾਉਣ ਲਈ ਨਿਰਦੇਸ਼ ਦੇ ਰਹੇ ਨੇ ਅਤੇ ਯੂਨੀਅਨਸ ਨੇ ਚੇਤਾਵਨੀ ਦਿੱਤੀ ਸੀ ਕਿ ਨੌਕਰੀਆਂ 'ਚ ਕਟੌਤੀ ਹੋਣ ਵਾਲੀ ਹੈ। ਕਟੌਤੀਆਂ ਵਿਭਾਗਾਂ ਤੇ ਏਜੰਸੀਆਂ ਦੇ ਵਿੱਚ ਬਰਾਬਰ ਨਹੀਂ ਹੋਈਆਂ। ਜ਼ਿਆਦਾਤਰ ਹਾਲੀਆ ਕਟੌਤੀਆਂ ਕੈਨੇਡਾ ਰੈਵਨਿਊ ਏਜੰਸੀ 'ਚ ਹੋਈਆਂ ਨੇ, ਜਿੱਥੇ ਛਿਆਹਠ ਸੌ ਛਪੰਜਾ ਨੌਕਰੀਆਂ ਖਤਮ ਹੋਈਆਂ। ਇਸ ਨਾਲ ਟੈਕਸ ਏਜੰਸੀ 'ਚ ਕੁੱਲ ਮੁਲਾਜ਼ਮਾਂ ਦੀ ਗਿਣਤੀ ਬਵੰਜਾ ਹਜ਼ਾਰ ਚਾਰ ਸੌ ਨੜਿਨਵੇਂ ਰਹਿ ਗਈ। ਸੀਆਰਏ ਨੇ ਪਿਛਲੇ ਸਾਲ ਛਾਂਟੀਆਂ ਦਾ ਐਲਾਨ ਕੀਤਾ ਸੀ, ਜਿਸ ਵਿੱਚੋਂ ਕੁਝ ਤਾਂ ਇਸੇ ਹਫ਼ਤੇ ਹੋ ਰਹੀਆਂ ਨੇ। ਯੂਨੀਅਨ ਆਫ ਟੈਕਸੇਸ਼ਨ ਇੰਪਲਾਈਜ਼ ਦੇ ਨੈਸ਼ਨਲ ਪ੍ਰੈਜ਼ੀਡੈਂਟ ਮਾਰਕ ਬਰੀਅਰ ਨੇ ਇੱਕ ਬਿਆਨ 'ਚ ਕਿਹਾ ਕਿ ਇਹ ਲਗਾਤਾਰ ਕਟੌਤੀਆਂ ਸਾਡੇ ਮੈਂਬਰਾਂ ਨੂੰ ਬਹੁਤ ਪ੍ਰਭਾਵਿਤ ਕਰਦੀਆਂ ਨੇ, ਪਰ ਇਹ ਕੈਨੇਡੀਅਨ ਆਬਾਦੀ ਤੇ ਕਾਰੋਬਾਰਾਂ ਨੂੰ ਵੀ ਬਹੁਤ ਪ੍ਰਭਾਵਿਤ ਕਰਦੀਆਂ ਨੇ। ਹਰ ਅਹੁਦੇ ਨੂੰ ਖਤਮ ਕਰਨ ਦੇ ਨਾਲ ਪ੍ਰਕਿਰਿਆ 'ਚ ਦੇਰੀ ਲੰਬੀ ਹੁੰਦੀ ਜਾਂਦੀ ਹੈ, ਕਾਲਾਂ ਦਾ ਜਵਾਬ ਨਹੀਂ ਮਿਲਦਾ, ਫਾਈਲਾਂ ਦੇ ਢੇਰ ਲੱਗ ਗਏ ਨੇ ਤੇ ਲੋਕਾਂ ਲਈ ਅਨਿਸ਼ਚਿਤਤਾ ਵਧ ਰਹੀ ਹੈ। ਸੀਆਰਏ ਸਟਾਫ ਬਰਕਰਾਰ ਹੈ, ਉਹਨਾਂ ਨੂੰ ਉਹਨਾਂ ਦੀਆਂ ਸਮਰੱਥਾਵਾਂ ਤੋਂ ਵੱਧ ਕੰਮ ਮਿਲ ਰਿਹਾ ਹੈ। ਮੁੱਖ ਵਿਭਾਗਾਂ ਵਿੱਚੋਂ ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੂੰ ਵੀ ਵੱਡਾ ਝਟਕਾ ਲੱਗਾ ਹੈ, ਜਿਸ ਵਿੱਚ ਇੱਕ ਹਜ਼ਾਰ ਨੌ ਸੌ ਚੁਤਾਲੀ ਮੁਲਾਜ਼ਮਾਂ ਦੀ ਨੌਕਰੀ ਗਈ ਹੈ ਤੇ ਕੁੱਲ ਗਿਆਰਾਂ ਹਜ਼ਾਰ ਇੱਕ ਸੌ ਅੜਤਾਲੀ ਮੁਲਾਜ਼ਮ ਰਹਿ ਗਏ ਨੇ। ਪਿਛਲੇ ਸਾਲ ਦੌਰਾਨ ਮੁੱਠੀ ਭਰ ਵਿਭਾਗਾਂ ਅਤੇ ਏਜੰਸੀਆਂ ਨੇ ਆਪਣੇ ਕਾਰਜਬਲ 'ਚ ਵਾਧਾ ਦਰਜ ਕੀਤਾ, ਜਿਸ 'ਚ ਕੁਦਰਤੀ ਸਰੋਤ ਕੈਨੇਡਾ 'ਚ ਦੋ ਸੌ ਤਰਾਨਵੇਂ ਮੁਲਾਜ਼ਮ, ਰਾਸ਼ਟਰੀ ਰੱਖਿਆ ਦੇ ਵਿੱਚ ਤਿੰਨ ਸੌ ਇਕਿਆਸੀ ਮੁਲਾਜ਼ਮ, ਗਲੋਬਲ ਅਫੇਅਰਸ ਕੈਨੇਡਾ 'ਚ ਦੋ ਸੌ ਅਠਾਰਾਂ ਮੁਲਾਜ਼ਮ ਤੇ ਕਮਿਊਨੀਕੇਸ਼ਨਜ਼ ਸਿਕਿਉਰਿਟੀ ਐਸਟੈਬਲਿਸ਼ਮੈਂਟ ਦੇ ਵਿੱਚ ਇੱਕ ਸੌ ਛਿਆਨਵੇਂ ਮੁਲਾਜ਼ਮਾਂ ਦਾ ਵਾਧਾ ਸ਼ਾਮਿਲ ਹੈ। ਹਾਲ ਹੀ ਵਿੱਚ ਹੋਈਆਂ ਫੈਡਰਲ ਚੋਣਾਂ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੋਵਾਂ ਨੇ ਫੈਡਰਲ ਪਬਲਿਕ ਸਰਵਿਸ ਦੇ ਵਿੱਚ ਫਜ਼ੂਲ ਖਰਚ ਨੂੰ ਰੋਕਣ ਦਾ ਅਹਿਦ ਕੀਤਾ ਸੀ। ਪੋਲੀਏਵ ਨੇ ਕਿਹਾ ਸੀ ਕਿ ਇੱਕ ਕੰਜ਼ਰਵੇਟਿਵ ਸਰਕਾਰ ਪਬਲਿਕ ਸਰਵਿਸ ਦੇ ਆਕਾਰ ਅਤੇ ਕੰਟਰੈਕਟਰਾਂ ਦੀ ਵਰਤੋਂ ਦੋਵਾਂ ਨੂੰ ਘਟਾਏਗੀ। ਕਾਰਨੀ ਨੇ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਪਬਲਿਕ ਸਰਵਿਸ ਨੂੰ ਸੀਮਿਤ ਕਰੇਗੀ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਤੇ ਜ਼ੋਰ ਦੇਵੇਗੀ। ਲਿਬਰਲ ਸਰਕਾਰ ਨੇ ਚੁਣੇ ਜਾਣ ਤੋਂ ਬਾਅਦ ਕੋਈ ਬਜਟ ਜਾਰੀ ਨਹੀਂ ਕੀਤਾ। ਕਾਰਨੀ ਨੇ ਕਿਹਾ ਹੈ ਕਿ ਸਰਕਾਰ ਫਾਲ 'ਚ ਬਜਟ ਲਿਆਵੇਗੀ।
ਤੇ ਉਧਰ ਕਾਮਾਗਾਟਾ ਮਾਰੂ ਦੁਖਾਂਤ ਦਾ ਜ਼ਿਕਰ ਕੀਤਾ ਗਿਆ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕਾਮਾਗਾਟਾ ਮਾਰੂ ਦੁਖਾਂਤ ਇਸ ਗੱਲ ਦੀ ਸਪਸ਼ਟ ਯਾਦ ਦਿਵਾਉਂਦਾ ਹੈ ਕਿ ਕਿਵੇਂ ਕੈਨੇਡਾ ਆਪਣੀਆਂ ਪਿਆਰੀਆਂ ਕਦਰਾਂ ਕੀਮਤਾਂ ਤੋਂ ਵਾਂਝਾ ਰਹਿ ਗਿਆ। ਇਹ ਕਥਨੀ ਹੈ, ਇਹ ਬਿਆਨ ਹੈ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ। ਭਾਰਤ ਕੈਨੇਡਾ ਸੰਬੰਧ ਇਸ ਬਿਆਨ ਤੋਂ ਬਾਅਦ ਸੁਧਰਨ ਦੀ ਆਸ ਜਾਗੀ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਕਾਮਾਗਾਟਾ ਮਾਰੂ ਘਟਨਾ ਦੇ ਉੱਤੇ ਟਿੱਪਣੀ ਕੀਤੀ ਹੈ। ਇਸ ਘਟਨਾ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਕੈਨੇਡਾ ਕਦਰਾਂ ਕੀਮਤਾਂ ਤੋਂ ਵਾਂਝਾ ਰਹਿ ਗਿਆ। ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਅਫਸੋਸ ਹੋ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਕਾਮਾਗਾਟਾ ਮਾਰੂ ਦੁਖਾਂਤ ਵੇਲੇ ਜੋ ਕੁਝ ਵੀ ਹੋਇਆ, ਸਿੱਖ, ਮੁਸਲਿਮ ਤੇ ਹਿੰਦੂ ਭਾਈਚਾਰੇ ਦੇ ਨਾਲ ਜੋ ਦੁਰਵਿਵਹਾਰ ਕੀਤਾ ਗਿਆ, ਉਸ ਦਾ ਅਫਸੋਸ ਮਾਰਕ ਕਾਰਨੀ ਦੇ ਮਨ ਵਿੱਚ ਉਮੜਦਾ ਹੋਇਆ ਵਿਖਾਈ ਦੇ ਰਿਹਾ ਹੈ। ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਇਸ ਤੋਂ ਬਾਅਦ ਭਾਰਤ ਦੇ ਨਾਲ ਉਹ ਸੰਬੰਧ ਸੁਧਾਰਨ ਦੀ ਕੋਸ਼ਿਸ਼ ਜ਼ਰੂਰ ਕਰਨਗੇ।
ਕੈਨੇਡਾ ਤੇ ਭਾਰਤ ਵਿਚਾਲੇ ਰਿਸ਼ਤੇ ਸੁਧਰਨ ਦੀ ਆਸ ਜਾਗ ਰਹੀ ਹੈ। ਹਾਲ ਹੀ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਬਿਆਨ 'ਚ ਇਸ ਸੰਬੰਧੀ ਸੰਕੇਤ ਦਿਸੇ ਨੇ। ਇੱਕ ਸੌ ਦਸ ਸਾਲ ਤੋਂ ਵੱਧ ਪੁਰਾਣੀ ਕਾਮਾਗਾਟਾ ਮਾਰੂ ਘਟਨਾ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀਆਂ ਟਿੱਪਣੀਆਂ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਉੱਨੀ ਸੌ ਚੌਦਾਂ ਦੇ ਕਾਮਾਗਾਟਾ ਮਾਰੂ ਘਟਨਾ ਤੇ ਟਿੱਪਣੀ ਕੀਤੀ ਹੈ, ਜਿਸ ਦੇ ਵਿੱਚ ਤਿੰਨ ਸੌ ਛਿਹੱਤਰ ਭਾਰਤੀ ਪ੍ਰਵਾਸੀਆਂ ਨੂੰ ਕੈਨੇਡਾ 'ਚ ਦਾਖਲ ਹੋਣ ਤੋਂ ਰੋਕਿਆ ਗਿਆ ਸੀ। ਜ਼ਿਕਰ ਖਾਸ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਕਾਰਜਕਾਲ 'ਚ ਭਾਰਤ ਕੈਨੇਡਾ ਸੰਬੰਧਾਂ 'ਚ ਖਟਾਸ ਆ ਗਈ ਸੀ। ਕਾਰਨੀ ਨੇ ਆਖਿਆ ਹੈ ਕਿ ਇਹ ਘਟਨਾ ਇਸ ਗੱਲ ਦੀ ਸਪਸ਼ਟ ਯਾਦ ਹੈ ਕਿ ਦੇਸ਼ ਆਪਣੇ ਮੁੱਲਾਂ ਤੋਂ ਕਿਵੇਂ ਖੁੰਝ ਗਿਆ ਸੀ। ਉਹਨਾਂ ਨੇ ਕੈਨੇਡੀਅਨਸ ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਹੈ ਕਿ ਅਜਿਹੀਆਂ ਬੇਇਨਸਾਫੀਆਂ ਕਦੇ ਨਾ ਦੁਹਰਾਈਆਂ ਜਾਣ।
ਕਾਰਨੀ ਨੇ ਕਿਹਾ, ਆਓ ਅਸੀਂ ਇੱਕ ਅਜਿਹਾ ਭਵਿੱਖ ਬਣਾਈਏ ਜਿੱਥੇ ਸ਼ਮੂਲੀਅਤ ਇੱਕ ਨਾਅਰਾ ਨਾ ਹੋ ਕੇ ਇੱਕ ਹਕੀਕਤ ਬਣ ਜਾਵੇ। ਉੱਨੀ ਸੌ ਚੌਦਾਂ 'ਚ ਕਾਮਾਗਾਟਾ ਮਾਰੂ ਨਾਮਕ ਇੱਕ ਜਾਪਾਨੀ ਸਟੀਮਸ਼ਿਪ ਨੇ ਪ੍ਰਸ਼ਾਂਤ ਮਹਾਸਾਗਰ ਦੇ ਪਾਰ ਇੱਕ ਲੰਬੀ ਯਾਤਰਾ ਤੋਂ ਬਾਅਦ ਵੈਨਕੂਵਰ ਬੰਦਰਗਾਹ ਤੇ ਲੰਗਰ ਲਗਾਇਆ ਸੀ। ਕਾਰਨੀ ਨੇ ਕਿਹਾ ਕਿ ਜਹਾਜ਼ ਤੇ ਸਵਾਰ ਸਿੱਖ, ਮੁਸਲਿਮ ਤੇ ਹਿੰਦੂ ਧਰਮਾਂ ਦੇ ਤਿੰਨ ਸੌ ਛਿਹੱਤਰ ਲੋਕ ਪਨਾਹ ਤੇ ਸਤਿਕਾਰ ਦੀ ਭਾਲ ਦੇ ਵਿੱਚ ਇੱਥੇ ਪਹੁੰਚੇ ਸਨ। ਕਾਰਨੀ ਨੇ ਕਾਮਾਗਾਟਾ ਮਾਰੂ ਘਟਨਾ ਦੀ ਯਾਦ 'ਚ ਇੱਕ ਬਿਆਨ 'ਚ ਕਿਹਾ, ਕੈਨੇਡੀਅਨ ਅਧਿਕਾਰੀਆਂ ਨੇ ਉਹਨਾਂ ਨੂੰ ਬਾਹਰ ਕੱਢਣ ਵਾਲੇ ਤੇ ਪੱਖਪਾਤੀ ਕਾਨੂੰਨਾਂ ਦੀ ਵਰਤੋਂ ਕਰਕੇ ਦਾਖਲ ਹੋਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਦੇ ਦੁੱਖ ਨੂੰ ਯਾਦ ਕਰਦਿਆਂ ਕਾਰਨੀ ਨੇ ਆਖਿਆ ਕਿ ਯਾਤਰੀਆਂ ਨੂੰ ਦੋ ਮਹੀਨਿਆਂ ਲਈ ਜਹਾਜ਼ 'ਚ ਕੈਦ ਰੱਖਿਆ ਗਿਆ ਸੀ ਤੇ ਉਹਨਾਂ ਨੂੰ ਖਾਣਾ, ਪਾਣੀ ਤੇ ਡਾਕਟਰੀ ਸਹੂਲਤਾਂ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਕਾਰਨੀ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਭਾਰਤ ਵਾਪਸ ਜਾਣ ਲਈ ਮਜਬੂਰ ਕੀਤਾ ਗਿਆ ਤਾਂ ਉਹਨਾਂ 'ਚੋਂ ਬਹੁਤਿਆਂ ਨੂੰ ਜਾਂ ਤਾਂ ਜੇਲ੍ਹ ਭੇਜ ਦਿੱਤਾ ਗਿਆ ਜਾਂ ਮਾਰ ਦਿੱਤਾ ਗਿਆ। ਕੈਨੇਡੀਅਨ ਪ੍ਰਧਾਨ ਮੰਤਰੀ ਨੇ ਆਖਿਆ ਹੈ ਕਿ ਕਾਮਾਗਾਟਾ ਮਾਰੂ ਦੁਖਾਂਤ ਇਸ ਗੱਲ ਦੀ ਸਪਸ਼ਟ ਯਾਦ ਦਿਵਾਉਂਦਾ ਹੈ ਕਿ ਸਾਡੇ ਇਤਿਹਾਸ ਦੇ ਕੁਝ ਪਲਾਂ ਤੇ ਕੈਨੇਡਾ ਉਹਨਾਂ ਕਦਰਾਂ ਕੀਮਤਾਂ ਤੋਂ ਕਿਵੇਂ ਖੁੰਝ ਕੇ ਰਹਿ ਗਿਆ ਤੇ ਕਿਵੇਂ ਵਾਂਝਾ ਰਹਿ ਗਿਆ। ਕਾਰਨੀ ਨੇ ਕਿਹਾ, ਅਸੀਂ ਅਤੀਤ ਨੂੰ ਦੁਬਾਰਾ ਨਹੀਂ ਲਿਖ ਸਕਦੇ, ਪਰ ਸਾਨੂੰ ਇਸ ਦਾ ਸਾਹਮਣਾ ਕਰਨਾ ਪਵੇਗਾ। ਸਾਨੂੰ ਇਹ ਯਕੀਨੀ ਬਣਾਉਣਾ ਪਵੇਗਾ ਕਿ ਇਸ ਤਰ੍ਹਾਂ ਦੀਆਂ ਬੇਇਨਸਾਫੀਆਂ ਕਦੇ ਨਾ ਦੁਹਰਾਈਆਂ ਜਾਣ। ਮੰਨਿਆ ਜਾ ਰਿਹਾ ਹੈ ਕਿ ਮਾਰਕ ਕਾਰਨੀ ਦੇ ਇਸ ਬਿਆਨ ਤੋਂ ਬਾਅਦ ਕੈਨੇਡਾ ਅਤੇ ਦੇਸ਼ ਦੁਨੀਆ ਦੇ ਵਿੱਚ ਵਸਦੇ ਸਿੱਖ, ਹਿੰਦੂ ਤੇ ਮੁਸਲਿਮ ਭਾਈਚਾਰੇ ਨੂੰ ਕਿਤੇ ਨਾ ਕਿਤੇ ਰਾਹਤ ਮਿਲੇਗੀ ਤੇ ਕੈਨੇਡਾ ਸਰਕਾਰ ਪ੍ਰਤੀ ਉਹਨਾਂ ਦਾ ਰਵੱਈਆ ਥੋੜ੍ਹਾ ਜਿਹਾ ਬਦਲੇਗਾ।
ਤੇ ਉਧਰ ਹਾਰਵਰਡ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਪਾਬੰਦੀ ਹਟਾ ਲਈ ਗਈ ਹੈ। ਅਮਰੀਕੀ ਅਦਾਲਤ ਨੇ ਟਰੰਪ ਸਰਕਾਰ ਦੇ ਫੈਸਲੇ ਤੇ ਅਸਥਾਈ ਤੌਰ ਤੇ ਰੋਕ ਲਗਾ ਦਿੱਤੀ ਹੈ। ਕੈਨੇਡੀਅਨ ਹਾਰਵਰਡ ਯੂਨੀਵਰਸਿਟੀ ਦੇ ਵਿਦਿਆਰਥੀ ਟਰੰਪ ਦੇ ਵਿਦੇਸ਼ੀ ਵਿਦਿਆਰਥੀਆਂ ਨੂੰ ਰੋਕਣ ਦੀ ਕੋਸ਼ਿਸ਼ ਦੇ ਨਾਲ ਜੂਝ ਰਹੇ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਸੱਤ ਸੌ ਇਕਵੰਜਾ ਕੈਨੇਡੀਅਨ ਵਿਦਿਆਰਥੀ ਦਾਖਲ ਹੋਏ ਸੀ। ਮੈਸੇਚਿਊਸੈਟਸ ਦੇ ਇੱਕ ਸੰਘੀ ਜੱਜ ਨੇ ਬੀਤੇ ਦਿਨ ਹੀ ਟਰੰਪ ਪ੍ਰਸ਼ਾਸਨ ਦੇ ਹਾਰਵਰਡ ਯੂਨੀਵਰਸਿਟੀ 'ਚ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਪਾਬੰਦੀ ਲਗਾਉਣ ਦੇ ਆਦੇਸ਼ ਨੂੰ ਅਸਥਾਈ ਤੌਰ ਤੇ ਰੋਕ ਲਗਾ ਦਿੱਤੀ ਹੈ।
ਮੇਘਨਾ ਸੰਗਰਾਮ ਹਾਰਵਰਡ ਯੂਨੀਵਰਸਿਟੀ ਵਿਖੇ ਆਪਣੇ ਗ੍ਰੈਜੂਏਟ ਪ੍ਰੋਗਰਾਮ ਦੇ ਬਸੰਤ ਸਮੈਸਟਰ ਲਈ ਆਪਣੇ ਗ੍ਰੇਡਾਂ ਦਾ ਜਸ਼ਨ ਮਨਾ ਰਹੀ ਸੀ। ਵੀਰਵਾਰ ਤੱਕ ਉਸ ਨੂੰ ਆਪਣੀ ਡਿਗਰੀ ਦੇ ਭਵਿੱਖ ਬਾਰੇ ਬਿਲਕੁਲ ਵੀ ਯਕੀਨ ਨਹੀਂ ਸੀ। ਬੱਤੀ ਸਾਲਾ ਸੰਗਰਾਮ ਵਾਈਟ ਹਾਰਸ ਦੇ ਵਿੱਚ ਰਹਿੰਦੀ ਹੈ ਤੇ ਉਸਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਗੱਲ ਦਿਲ ਨੂੰ ਛੂਹ ਲੈਣ ਵਾਲੀ ਹੈ ਕਿ ਉਹ ਸਾਰੀਆਂ ਸ਼ਾਮਾਂ ਤੇ ਰਾਤਾਂ ਉਹਨੇ ਗ੍ਰੇਡਾਂ ਲਈ ਕੰਮ ਕੀਤਾ ਤੇ ਇੱਕ ਮਾਂ ਹੋਣ ਦੇ ਨਾਲ-ਨਾਲ ਹੋਰ ਚੀਜ਼ਾਂ ਦੇ ਨਾਲ ਇਹ ਸਾਰਾ ਕੁਝ ਬੇਕਾਰ ਹੋ ਸਕਦੀਆਂ ਸਨ ਤੇ ਉਸਦੇ ਕੰਮ ਕਰਕੇ ਨਹੀਂ। ਟਰੰਪ ਪ੍ਰਸ਼ਾਸਨ ਨੇ ਹਾਰਵਰਡ ਯੂਨੀਵਰਸਿਟੀ ਦੀ ਸੰਗਰਾਮ ਵਰਗੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਯੋਗਤਾ ਨੂੰ ਰੱਦ ਕਰਨ ਦਾ ਐਲਾਨ ਕਰਕੇ ਵੱਡਾ ਝਟਕਾ ਦਿੱਤਾ। ਵਿਭਾਗ ਨੇ ਇੱਕ ਬਿਆਨ 'ਚ ਕਿਹਾ ਕਿ U S Homeland Security Secretary Kristi Noem ਨੇ ਵਿਭਾਗ ਨੂੰ ਹਾਰਵਰਡ ਯੂਨੀਵਰਸਿਟੀ ਦੇ Student and Exchange Visitor Program certification ਨੂੰ ਖਤਮ ਕਰਨ ਦਾ ਹੁਕਮ ਦਿੱਤਾ, ਜੋ ਦੋ ਹਜ਼ਾਰ ਪੱਚੀ ਛੱਬੀ ਸਕੂਲ ਸਾਲ ਲਈ ਪ੍ਰਭਾਵੀ ਹੈ। ਇਹ ਮੌਜੂਦਾ ਵਿਦਿਆਰਥੀਆਂ ਨੂੰ ਦੂਜੇ ਸਕੂਲਾਂ 'ਚ ਤਬਦੀਲ ਕਰਨ ਜਾਂ ਆਪਣੀ ਕਾਨੂੰਨੀ ਸਥਿਤੀ ਗਵਾਉਣ ਲਈ ਵੀ ਮਜਬੂਰ ਕਰ ਰਿਹਾ ਹੈ। ਹਾਰਵਰਡ ਨੇ ਇੱਕ ਆਨਲਾਈਨ ਬਿਆਨ 'ਚ ਕਿਹਾ ਹੈ ਕਿ ਇਸ ਕਦਮ ਨਾਲ ਯੂਨੀਵਰਸਿਟੀ ਤੋਂ ਦੋ ਹਜ਼ਾਰ ਪੱਚੀ ਛੱਬੀ ਅਕਾਦਮਿਕ ਸਾਲ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਵਿਦਵਾਨਾਂ ਲਈ ਐਫ ਅਤੇ ਜੇ ਵੀਜ਼ਾ ਸਪਾਂਸਰ ਕਰਨ ਦਾ ਅਧਿਕਾਰ ਵੀ ਖੋਹ ਲਿਆ ਗਿਆ ਹੈ। ਇਹ ਕਦਮ ਹਾਰਵਰਡ ਵੱਲੋਂ ਵਿਦੇਸ਼ੀ ਵਿਦਿਆਰਥੀ ਵੀਜ਼ਾ ਧਾਰਕਾਂ ਬਾਰੇ ਮੰਗੀ ਗਈ ਜਾਣਕਾਰੀ ਪ੍ਰਦਾਨ ਕਰਨ ਤੋਂ ਇਨਕਾਰ ਕਰਨ ਦੇ ਜਵਾਬ 'ਚ ਚੁੱਕਿਆ ਗਿਆ ਸੀ ਅਤੇ ਜੇਕਰ ਯੂਨੀਵਰਸਿਟੀ ਨਰਮ ਪੈਂਦੀ ਹੈ ਤਾਂ ਇਸ ਨੂੰ ਉਲਟਾਇਆ ਜਾ ਸਕਦਾ ਹੈ, ਟਰੰਪ ਪ੍ਰਸ਼ਾਸਨ ਨੇ ਕਿਹਾ। ਹਾਰਵਰਡ ਨੂੰ ਬੋਸਟਨ ਸੰਘੀ ਅਦਾਲਤ 'ਚ ਦਾਇਰ ਇੱਕ ਸ਼ਿਕਾਇਤ 'ਚ ਰੱਦ ਕਰਨ ਨੂੰ ਅਮਰੀਕੀ ਸੰਵਿਧਾਨ ਦੇ ਪਹਿਲੇ ਸੋਧ ਅਤੇ ਹੋਰ ਸੰਘੀ ਕਾਨੂੰਨਾਂ ਦੀ ਸਪਸ਼ਟ ਉਲੰਘਣਾ ਦੱਸਦਿਆਂ ਮੁਕੱਦਮਾ ਕਰ ਰਿਹਾ ਹੈ। ਬਾਅਦ ਦੇ ਵਿੱਚ ਇੱਕ ਜੱਜ ਨੇ ਨੀਤੀ ਨੂੰ ਫ੍ਰੀਜ਼ ਕਰਨ ਲਈ ਇੱਕ ਅਸਥਾਈ ਰੋਕ ਦਾ ਹੁਕਮ ਜਾਰੀ ਕੀਤਾ, ਪਰ ਟਰੰਪ ਪ੍ਰਸ਼ਾਸਨ ਇਸ ਫੈਸਲੇ ਵਿਰੁੱਧ ਅਪੀਲ ਕਰ ਸਕਦਾ ਹੈ। ਹੁਣ ਵਾਸਤੇ ਇਸ ਬਾਰੇ ਉਲਝਣ ਹੈ ਕਿ ਇਸ ਦਾ ਕੀ ਅਰਥ ਹੈ। ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਕੈਨੇਡੀਅਨਜ਼ ਸਣੇ ਕੈਂਬਰਿਜ, ਮੈਸੇਚਿਊਸੇਟਸ ਦੇ ਵੱਕਾਰੀ ਆਈਵੀ ਲੀਗ ਸਕੂਲ 'ਚ ਦਾਖਲਾ ਲੈ ਰਹੇ ਨੇ। ਸੰਗਰਾਮ ਦਾ ਕਹਿਣਾ ਹੈ ਕਿ ਟਰੰਪ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਐਲਾਨ ਗੁੰਮਰਾਹਕੁੰਨ ਅਤੇ ਬੇਚੈਨ ਕਰਨ ਵਾਲਾ ਮਹਿਸੂਸ ਹੁੰਦਾ ਹੈ, ਕਿਉਂਕਿ ਅੰਤਰਰਾਸ਼ਟਰੀ ਵਿਦਿਆਰਥੀ ਕਾਨੂੰਨੀ ਤੌਰ ਤੇ ਅਮਰੀਕਾ 'ਚ ਨੇ, ਅਮਰੀਕੀ ਅਰਥ ਵਿਵਸਥਾ 'ਚ ਮਹੱਤਵਪੂਰਨ ਯੋਗਦਾਨ ਪਾਉਂਦੇ ਨੇ ਅਤੇ ਅਕਾਦਮਿਕ ਸੰਸਥਾਵਾਂ 'ਚ ਬਹੁਤ ਜ਼ਿਆਦਾ ਮੁੱਲ ਮੋੜਦੇ ਨੇ। ਹਾਰਵਰਡ ਕੈਂਬਰਿਜ ਸਥਿਤ ਆਪਣੇ ਕੈਂਪਸ 'ਚ ਲਗਭਗ ਅਠਾਹਠ ਸੌ ਵਿਦੇਸ਼ੀ ਵਿਦਿਆਰਥੀਆਂ ਨੂੰ ਦਾਖਲਾ ਦਿੰਦਾ ਹੈ। ਜ਼ਿਆਦਾਤਰ ਗ੍ਰੈਜੂਏਟ ਵਿਦਿਆਰਥੀ ਨੇ ਤੇ ਉਹ ਸੌ ਤੋਂ ਵੱਧ ਦੇਸ਼ਾਂ ਤੋਂ ਆਉਂਦੇ ਨੇ। ਹਾਰਵਰਡ ਦੀ ਦਾਖਲਾ ਤੱਥ ਪੁਸਤਕ ਦੇ ਅਨੁਸਾਰ ਸਭ ਤੋਂ ਵੱਡਾ ਹਿੱਸਾ ਤੇਰਾਂ ਸੌ ਨੱਬੇ ਵਿਦਿਆਰਥੀ ਚੀਨ ਤੋਂ ਆਉਂਦੇ ਨੇ, ਪਰ ਕੈਨੇਡਾ ਬਹੁਤ ਪਿੱਛੇ ਨਹੀਂ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਸੱਤ ਸੌ ਇਕਵੰਜਾ ਵਿਦਿਆਰਥੀਆਂ ਨੇ ਦਾਖਲੇ ਦੇ ਨਾਲ ਦੂਜੇ ਨੰਬਰ ਤੇ ਪਹੁੰਚ ਬਣਾ ਕੇ ਰੱਖੀ। ਇਕੱਲੇ ਗ੍ਰੈਜੂਏਟ ਦੀ ਗੱਲ ਨਹੀਂ, ਅੰਡਰ ਗ੍ਰੈਜੂਏਟ ਦੀ ਗੱਲ ਆਉਂਦੀ ਹੈ ਤਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਅਨੁਪਾਤ ਕੈਨੇਡਾ ਤੋਂ ਆਉਂਦਾ ਹੈ। ਸਭ ਤੋਂ ਵੱਧ ਇੱਕ ਸੌ ਛਿਹੱਤਰ ਵਿਦਿਆਰਥੀਆਂ ਨੇ ਹਾਰਵਰਡ ਕਾਲਜ 'ਚ ਅੰਡਰ ਗ੍ਰੈਜੂਏਟ ਡਿਗਰੀ ਦੇ ਵਿੱਚ ਦਾਖਲਾ ਲਿਆ। ਉਸ ਤੋਂ ਬਾਅਦ ਇੱਕ ਸੌ ਉਨਤਾਲੀ ਵਿਦਿਆਰਥੀਆਂ ਨੇ Graduate School of Arts and Science 'ਚ ਦਾਖਲਾ ਲਿਆ ਤੇ ਇੱਕ ਸੌ ਬੱਤੀ ਵਿਦਿਆਰਥੀਆਂ ਨੇ ਬਾਲਗ ਸਿੱਖਿਆਰਥੀਆਂ ਲਈ ਐਕਸਟੈਂਸ਼ਨ ਪ੍ਰੋਗਰਾਮਾਂ 'ਚ ਦਾਖਲਾ ਲਿਆ। ਬਾਕੀ ਹਾਰਵਰਡ ਦੇ ਵੱਖ-ਵੱਖ ਪੇਸ਼ੇਵਰ ਪ੍ਰੋਗਰਾਮਾਂ, ਜਿਵੇਂ ਕਿ ਇਸ ਦੇ ਕਾਰੋਬਾਰ, ਮੈਡੀਕਲ, ਜਨਤਕ ਸਿਹਤ ਤੇ ਕਾਨੂੰਨ ਸਕੂਲਾਂ 'ਚ ਵਿਚਾਲੇ ਫੈਲੇ ਹੋਏ ਸਨ। ਬਹੁਤ ਸਾਰੇ ਵਿਸ਼ਵ ਨੇਤਾ ਤੇ ਉਹਨਾਂ ਦੇ ਬੱਚੇ ਆਈਵੀ ਲੀਗ ਸਕੂਲ 'ਚ ਪੜ੍ਹੇ ਨੇ ਜਾਂ ਪੜ੍ਹ ਰਹੇ ਨੇ, ਜਿਨ੍ਹਾਂ 'ਚ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਸ਼ਾਮਿਲ ਨੇ। ਉਹਨਾਂ ਦੀ ਧੀ ਵੀ ਕਥਿਤ ਤੌਰ ਤੇ ਇੱਕ ਮੌਜੂਦਾ ਵਿਦਿਆਰਥਣ ਹੈ। ਹਾਲਾਂਕਿ ਇਹ ਨਹੀਂ ਪਤਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪੜ੍ਹਾਈ ਲਈ ਸਵੀਕਾਰ ਕੀਤੇ ਗਏ ਕਿੰਨੇ ਨਵੇਂ ਵਿਦਿਆਰਥੀ ਪ੍ਰਭਾਵਿਤ ਹੋ ਸਕਦੇ ਨੇ। ਬੀਤੇ ਸਾਲ ਅੰਡਰ ਗ੍ਰੈਜੂਏਟ ਪ੍ਰੋਗਰਾਮ 'ਚ ਨਵੇਂ ਦਾਖਲਿਆਂ 'ਚੋਂ ਅਠਾਰਾਂ ਫੀਸਦੀ ਅੰਤਰਰਾਸ਼ਟਰੀ ਵਿਦਿਆਰਥੀ ਸਨ। ਹੁਣ ਤੱਕ ਬਾਰ੍ਹਵੀਂ ਜਮਾਤ ਦੇ ਸਾਰੇ ਵਿਦਿਆਰਥੀ ਜਿਨ੍ਹਾਂ ਨੂੰ ਦਾਖਲਾ ਪੱਤਰ ਮਿਲੇ ਸਨ, ਪਹਿਲਾਂ ਹੀ ਸਵੀਕਾਰੇ ਜਾ ਚੁੱਕੇ ਨੇ ਤੇ ਯੋਜਨਾਵਾਂ ਬਣਾਉਣੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਇਹ ਬਿਆਨ ਕੋਨਰ ਬਿਟਰ ਦਾ ਹੈ, ਜੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਹਾਰਵਰਡ ਤੋਂ ਗ੍ਰੈਜੂਏਟ ਹੋਇਆ ਸੀ ਤੇ ਹੁਣ ਦੂਜੇ ਵਿਦਿਆਰਥੀਆਂ ਨੂੰ ਉੱਚ ਪੱਧਰੀ ਅੰਤਰਰਾਸ਼ਟਰੀ ਯੂਨੀਵਰਸਿਟੀਆਂ 'ਚ ਅਰਜ਼ੀ ਦੇਣ 'ਚ ਮਦਦ ਕਰਨ ਲਈ ਇੱਕ ਸਿੱਖਿਆ ਸਲਾਹਕਾਰ ਵਜੋਂ ਕੰਮ ਕਰਦਾ ਹੈ।
ਜ਼ਿਕਰ ਕਰਦੇ ਹਾਂ ਅਲਬਰਟਾ ਦਾ। ਅਲਬਰਟਾ ਦੇ ਜਨਤਕ ਸੁਰੱਖਿਆ ਮੰਤਰੀ ਮਾਈਕ ਐਲਿਸ ਨੇ ਐਲਾਨ ਕੀਤਾ ਹੈ ਕਿ ਸੂਬਾ ਜੰਗਲੀ ਅੱਗ ਦੀ ਤਿਆਰੀ ਨੂੰ ਮਜ਼ਬੂਤ ਕਰਨ ਲਈ ਲਗਭਗ ਸੱਤ ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਿਹਾ ਹੈ। ਇਸ ਫੰਡਿੰਗ ਦੀ ਵਰਤੋਂ ਜੰਗਲੀ ਅੱਗ ਤੋਂ ਖਤਰੇ ਦੇ ਵਿੱਚ ਪਏ ਭਾਈਚਾਰਿਆਂ ਦੀ ਰੱਖਿਆ ਲਈ ਛੇ ਨਵੀਆਂ ਵਾਈਲਡ ਲੈਂਡ ਅਰਬਨ ਇੰਟਰਫੇਸ ਟੀਮਾਂ ਬਣਾਉਣ ਲਈ ਕੀਤੀ ਜਾਵੇਗੀ। ਨਵੇਂ ਵਿਸ਼ੇਸ਼ ਫਾਇਰ ਫਾਈਟਿੰਗ ਕਰਮਚਾਰੀਆਂ ਦੀ ਤਾਇਨਾਤੀ ਦੇ ਕਾਰਨ ਜੰਗਲੀ ਅੱਗ ਦੇ ਜੋਖਮ 'ਚ ਪਏ ਅਲਬਰਟਾ ਭਾਈਚਾਰੇ ਬਿਹਤਰ ਢੰਗ ਦੇ ਨਾਲ ਲੈਸ ਹੋਣਗੇ। ਅਲਬਰਟਾ ਸਰਕਾਰ ਨੇ ਬੀਤੇ ਦਿਨ ਛੇ ਸਥਾਈ ਸ਼ਹਿਰੀ ਜੰਗਲੀ ਅੱਗ ਟੀਮਾਂ ਬਣਾਉਣ ਲਈ ਛੇ ਚੁਰੰਜਾ ਮਿਲੀਅਨ ਡਾਲਰ ਫੰਡਿੰਗ ਦਾ ਐਲਾਨ ਕੀਤਾ ਹੈ। ਕਰਮਚਾਰੀਆਂ ਨੂੰ ਜੰਗਲੀ ਤੇ ਢਾਂਚਾਗਤ ਅੱਗ ਦੋਵਾਂ ਨਾਲ ਲੜਨ ਲਈ ਵਿਸ਼ੇਸ਼ ਸਿਖਲਾਈ ਤੇ ਉਪਕਰਨ ਪ੍ਰਾਪਤ ਹੋਣਗੇ।
Alberta's government, of course, is committed to strengthening our emergency response uh, capabilities and safeguarding communities from the devastating impacts of wildfires. Uh, amid unprecedented wildfire challenges in recent years, the importance of uh, being proactive and being prepared and ready to respond is crucial. Now, we've witnessed the immense uh, destruction that wildfires uh, can cause at, at home and in other parts of the world, and that's why we're focused on building more skilled, specialized, and ready to deploy teams that can work to ensure communities, businesses, uh, and critical infrastructure are protected in the event of a wildfire. And that's why I'm pleased to announce today that Alberta's government is providing close to seven million dollars to expand the Wildland Urban Interface teams across Alberta. Wildland Urban Interface teams are structural firefighters who have specialized training and equipment to respond to wildfires and uh, threaten that threaten to enter a community or wherever uh, developed areas meet wildland areas. Now, this investment will create six uh, new wildland urban interface teams, an increase from the, uh, from the current two, uh, which will enhance the province's capability and readiness to act when wildfires uh, threaten developed areas. The six new wildland uh, interface teams will be based out of the town of Hinton, the town of Slave Lake, uh, Lac La Biche County, uh, Kitaski Now Tribal Council, uh, the town of Strathmore, and uh, the Kananaskis Improvement District. The existing teams are uh, based in Clearwater County and uh, the town of High Level. Each new team will receive uh, one point zero nine million dollars for the personal costs, administrative support, equipment, maintenance, and travel costs to help them develop and expand the Wildland Urban Interface programs, training, and operational capacity. Funding for the town of Hinton, uh, town of Slave Lake, Lac La Biche, uh, Kitaski Now Tribal Council is shared equally between Natural Resources Canada and Alberta Forestry and Parks. Forestry and Parks and Natural Resources are each providing five hundred forty-five thousand dollars for each of the four teams. The government is focused on uh, continuing to uh, make critical investments to strengthen our firefighting capacity to protect our province. As we work to strengthen Alberta's emergency response capabilities, I also continue uh, to encourage Albertans to be prepared. Uh, at this time uh, of year, of course, wildfire conditions can change rapidly, and I encourage all Albertans to set aside some time to prepare their emergency kits with enough food and water for a minimum of seventy-two hours. And make sure that you have a plan for your pets, uh, that you keep some cash on hand, that you keep your vehicles fueled, and make alternative transportation arrangements if needed. Now, I also want you to visit uh, alberta dot c a slash be prepared to find emergency preparedness resources that can help you. Uh, and please download the Alberta Em- Emergency Alerts app to make sure that you receive emergency notifications.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।